ਨਿੰਬੂ ਪਾਣੀ ਵੀਹ ਪਰਸੈਂਟ ਕੱਢ।
ਹੋਇਆ ਹੀ ਨਹੀਂ, ਹੋਇਆ ਨਹੀਂ, ਚੱਲ ਚੱਲ ਦੁਬਾਰਾ ਤੇ।
ਬੋਤਲਾਂ ਭੰਦੀ ਬਾਜ ਲੈ ਲੈ ਪੂਰੀ।
ਗੈਸ ਪੂਰੀ, ਵੀਹ ਪਰਸੈਂਟ ਗੈਸ।
ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆਪਾਂ ਨੇ ਜਿੱਦਾਂ ਕਿ ਪਹਿਲਾਂ ਵੀ ਬਈ ਅਪੀਲ ਕਰੀ ਸੀਗੀ ਕਿ ਆਪਣਾ ਦੂਜਾ ਜਿਹੜਾ ਚੈਨਲ ਸੀਗਾ Lali Ballo Majra Puadh ਤੋਂ, ਠੀਕ ਹੈ ਜੀ, ਉਹ ਆਪਣਾ ਕਿਸੇ ਨੇ ਹੈਕ ਕਰਕੇ ਵੀਡੀਓ ਸਾਰੀਆਂ ਡਿਲੀਟ ਕਰਤੀਆਂ, ਠੀਕ ਹੈ ਜੀ। ਘੱਟੋ ਘੱਟ ਮੇਰੇ ਅੱਠ ਨੌ ਮਹੀਨੇ ਦੀ ਮਿਹਨਤ ਉਹ ਜਮਾਂ ਹੀ ਪਾਣੀ ਫੇਰ ਤੇ ਆ। ਚੈਨਲ ਮੋਨੋਟਾਈਜ਼ ਹੋਇਆ ਵਾ ਸੀਗਾ ਵਧੀਆ, ਚਲੋ ਦੋ ਤਿੰਨ ਵਾਰ ਸੈਲਰੀ ਆਈ ਆ, ਠੀਕ ਆ। ਉਹਦੇ ਬਾਅਦ ਲੋਕਾਂ ਦੀ ਹਾਇਰ ਲੱਗ ਗਈ, ਪਤਾ ਨਹੀਂ ਕਿਆ ਹੋਇਆ ਕਿਆ ਨਹੀਂ ਹੋਇਆ, ਕਿਸੇ ਬੰਦੇ ਨੇ ਮੇਰੀ I D hack ਕਰ ਲਈ ਜੀ, ਠੀਕ ਹੈ ਜੀ। ਹੁਣ ਦੁਬਾਰੇ I D ਬਣਾਈ ਆ। ਜਿੱਦਾਂ ਕਿ ਤੁਸੀਂ ਪਹਿਲਾਂ ਮੈਨੂੰ ਪਿਆਰ ਦਿੱਤਾ ਸੀਗਾ, ਠੀਕ ਆ, ਅਤੇ ਹੁਣ ਵੀ ਉਨਾ ਹੀ ਪਿਆਰ ਦਿਓ ਆਪਣੇ ਛੋਟੇ ਵੀਰ ਨੂੰ, ਠੀਕ ਆ। ਮੇਰੇ ਭਾਣਜੇ, ਮੇਰੇ ਭਤੀਜੇ, ਮੇਰੇ ਚਾਚੇ ਚਾਚੇ, ਮਾਸੜ ਮਾਸੀਆਂ, ਠੀਕ ਆ, ਤਾਇਆ ਤਾਈ, ਠੀਕ ਹੈ ਜੀ, ਜਿੰਨੇ ਵੀ ਯਾਰ ਸਾਰੇ, ਪਲੀਜ਼ ਯਾਰ ਹੈਲਪ ਕਰੋ ਯਾਰ, ਮੇਰਾ ਚੈਨਲ ਸਬਸਕ੍ਰਾਈਬ ਕਰੋ, ਠੀਕ ਹੈ, ਅਤੇ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ ਕਿ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਪਾਂ ਦੇਖੋਗੇ ਅਤੇ ਉਨੇ ਵਧੀਆ ਵਧੀਆ ਨਿਊਜ਼ ਆਪਾਂ ਲੈ ਕੇ ਆਉਂਗੇ। ਲੋ ਜੀ, ਹੁਣ ਗੱਲ ਕਰ ਲੈਂਦੇ ਹਾਂ ਜਾਨ ਮਾਲ ਸਿੰਘ ਦੀ। ਜਾਨ ਮਾਲ ਮਾਮਾ ਜੀ ਆਪਣਾ, ਚਲੋ ਉਹਨਾਂ ਨੂੰ ਅੱਜ ਗਏ ਸੀਗੇ ਮਿਲਣ, ਠੀਕ ਆ। ਉਹ ਫਿਲਹਾਲ ਰੋਪੜ ਰੋਪੜ ਵਾਲੀ ਜੇਲ੍ਹ 'ਚ ਆ, ਠੀਕ ਹੈ ਜੀ। ਉੱਥੇ ਅੰਦਰ ਤਾਂ ਵੀਡੀਓ ਨਹੀਂ ਬਣਾਉਣ ਦਿੱਤੀ ਉਹਨਾਂ ਨੇ, ਠੀਕ ਹੈ, ਅਲਾਊਡ ਨਹੀਂ ਸੀਗੀ, ਬਟ ਆਪਾਂ ਨੇ ਬਾਹਰ 'ਤੇ ਵੀਡੀਓ ਬਣਾਈ ਹੈ, ਠੀਕ ਆ, ਦੇਖਿਆ ਏ, ਠੀਕ ਆ, ਅਤੇ ਵਧੀਆ ਗੱਲਬਾਤ ਕਰੀ ਆ ਯਾਰ, ਠੀਕ ਆ ਨਾ। ਆਪਾਂ ਇਹ ਨਹੀਂ ਕਹਿੰਦੇ ਵੀ ਪੁਲਿਸ ਵਾਲੇ ਮਾੜੇ ਆ, ਠੀਕ ਆ, ਪੁਲਿਸ ਵਾਲੇ ਐਨ ਪੂਰਾ ਕੋਆਪਰੇਟ ਕਰ ਰਹੇ ਆ, ਠੀਕ ਆ, ਸਭ ਕੁਛ ਹੋ ਰਿਹਾ ਏ, ਓਕੇ ਰਿਪੋਰਟ ਹੋ ਰਿਹਾ। ਜਿਹੜਾ ਹੁਣ ਦਸ ਦਿਨ ਦੀ ਪੁਲਿਸ ਦੀ ਕਸਟਡੀ ਸੀਗੀ, ਪਹਿਲਾਂ ਰਿਮਾਂਡ ਹੋਈ ਹੈ ਤਿੰਨ ਦਿਨ, ਠੀਕ ਹੈ ਜੀ, ਉਹ ਤੋਂ ਬਾਅਦ ਉਹਨਾਂ ਨੇ ਫੇਰ ਰਿਮਾਂਡ ਮੰਗੀ ਆ, ਫਿਰ ਦੋ ਦਿਨ ਦੀ ਰਿਮਾਂਡ ਹੋਈ ਆ, ਉਹ ਤੋਂ ਬਾਅਦ ਫੇਰ ਰਿਮਾਂਡ ਮੰਗਦੇ ਸੀਗੇ ਵੀ ਅਸੀਂ ਇਹਦੇ ਜਿਹੜੇ ਕੁਐਸਚਨ ਆ ਸਾਨੂੰ ਉਹਨਾਂ ਦੇ ਅੱਛੀ ਤਰ੍ਹਾਂ ਆਨਸਰ ਨਹੀਂ ਮਿਲੇ, ਇਨਵੀਟੇਸ਼ਨ ਜਿਹੜੀ ਆ ਇੰਟਰੋਗੇਸ਼ਨ ਹੋ ਰਹੀ ਆ, ਠੀਕ ਆ, ਇਹ ਰੁਕੀ ਹੋਈ ਆ, ਵੀ ਤੁਸੀਂ ਸਾਨੂੰ ਹੋਰ ਦਿਓ ਟਾਈਮ। ਤਾਂ ਫਿਰ ਜਿਹੜਾ ਜੱਜ ਹੈ ਜੀ, ਠੀਕ ਹੈ ਜੀ, ਉਹਨਾਂ ਨੇ ਕਰਾ ਸੁਣਾਇਆ ਸੀਗਾ ਫੈਸਲਾ ਵੀ ਤੁਸੀਂ ਦਸ ਦਿਨ ਇਹਨਾਂ ਨੂੰ ਕਸਟਡੀ ਵਿੱਚ ਰੱਖੋਗੇ, ਠੀਕ ਹੈ ਜੀ। ਤੇਰ੍ਹਾਂ ਤਰੀਕ ਨੂੰ ਕਸਟਡੀ ਵਿੱਚ ਗਏ ਸੀਗੇ ਅਤੇ ਤੇਈ ਤਰੀਕ ਨੂੰ ਜੀ ਉਹ ਆ ਜੀ ਆਪਣੀ ਪੇਸ਼ੀ ਹੈ ਜੀ, ਤਰੀਕ ਹੈ ਜੀ। ਰੱਬ ਸੁੱਖ ਰੱਖੇ, ਬੇਲ ਮਿਲ ਜਾਵੇ, ਠੀਕ ਹੈ ਜੀ। ਅਤੇ ਜਿੱਦਾਂ ਕਿ ਕਹਿੰਦੇ ਆ, ਠੀਕ ਆ, ਸੱਚ ਜਿਹੜਾ ਹੁੰਦਾ ਏ ਉਹ ਛੁਪਾਇਆ ਨਹੀਂ ਛੁਪਦਾ, ਠੀਕ ਹੈ ਜੀ। ਚਾਹੇ ਜੋ ਮਰਜ਼ੀ ਕੁਝ ਹੋਵੇ, ਝੂਠ ਇੱਕ ਦਿਨ ਦੋ ਦਿਨ ਆਪਣੇ ਪੈਰ ਪਸਾਰ ਸਕਦਾ ਹੈ, ਬਟ ਲੌਂਗ ਟਰਮ ਵਾਸਤੇ, ਠੀਕ ਹੈ ਜੀ, ਇਹਦਾ ਹੋਣਾ ਚਾਹੀਦਾ ਓਕੇ ਰਿਪੋਰਟ ਹੈ।
ਜਮਾਂ ਸੱਚ, ਠੀਕ ਹੈ ਜੀ, ਝੂਠੇ ਇਲਜ਼ਾਮ ਲਾ ਕੇ, ਠੀਕ ਹੈ, ਐਫ ਆਈ ਆਰ ਕਰਕੇ, ਠੀਕ ਆ, ਉਹਨੂੰ ਜੇਲ੍ਹ ਵਿੱਚ ਪਾ ਤਿਆ, ਠੀਕ ਹੈ ਜੀ। ਕੋਈ ਇਹਨਾਂ ਨੂੰ ਹੁਣ ਸਬੂਤ ਨਹੀਂ ਮਿਲਿਆ, ਕੋਈ ਕੁਛ ਨਹੀਂ ਮਿਲਿਆ। ਬਸ ਜੀ ਹੁਣ ਆਹੀ, ਹੁਣ ਰੱਬ ਅੱਗੇ ਆਹੀ ਅਰਦਾਸ, ਸੱਚੇ ਪਾਤਸ਼ਾਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤਾਂ ਤੁਸੀਂ ਕਰਤੇ ਆ, ਠੀਕ ਹੈ ਜੀ। ਬਸ ਹੁਣ ਬੇਲ ਮਿਲ ਜਾਵੇ ਜੀ ਬਸ, ਠੀਕ ਹੈ ਨਾ ਜੀ। ਇੱਕ ਵਾਰ ਹੁਣ ਜੇ ਤੇਈ ਤਰੀਕ ਨੂੰ ਤਰੀਕ ਹੈ ਜੀ, ਅਤੇ ਤੇਈ ਤਰੀਕ ਨੂੰ ਜੇ ਆਪਾਂ ਨੂੰ ਬੇਲ ਮਿਲ ਜਾਂਦੀ ਆ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ, ਠੀਕ ਆ, ਆਪਣੇ ਜੁਡੀਸ਼ਰੀ ਸਿਸਟਮ ਦਾ, ਠੀਕ ਹੈ ਜੀ, ਵੀ ਉਹਨਾਂ ਨੇ ਸਹੀ ਦਾ ਸਾਥ ਦਿੱਤਾ ਹੈ, ਠੀਕ ਹੈ ਜੀ। ਔਰ ਜਿੰਨੇ ਵੀ ਆਪਾਂ ਨੂੰ ਵੀਡੀਓ ਦੇਖਦੇ ਆ ਜੀ, ਠੀਕ ਆ, ਸਾਰਿਆਂ ਅੱਗੇ ਅਪੀਲ ਹੈ ਜੀ ਵੀ ਤੇਈ ਤਰੀਕ ਨੂੰ ਹੁੰਮ ਹੁਮਾ ਕੇ ਪੁੱਜਿਓ, ਠੀਕ ਹੈ ਜੀ, ਮੋਹਾਲੀ ਕੋਰਟ ਵਿੱਚ ਤਰੀਕ ਹੈ ਜੀ ਜਾਨ ਮਾਲ ਸਿੰਘ ਦੀ, ਠੀਕ ਹੈ ਜੀ। ਮੈਂ ਤਾਂ ਕਹਿੰਦਾ ਵੀ ਸਾਰੇ ਜਣਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਯਾਰ, ਠੀਕ ਹੈ। ਇਹ ਮਾੜਾ ਦੌਰ ਕਿਸੇ 'ਤੇ ਵੀ ਆ ਸਕਦਾ ਹੈ, ਕ ਕਦੇ ਵੀ ਐਂ ਨਹੀਂ ਕਹਿਣਾ ਵੀ ਆਪਾਂ ਨੂੰ ਕਿਹਾ ਇਹ ਹੋ ਗਿਆ, ਹੋ ਗਿਆ, ਇਹ ਹੋ ਗਿਆ, ਪਰ ਜਦੋਂ ਗੁਆਂਢੀਆਂ ਦੇ ਅੱਗ ਲੱਗਦੀ ਹੈ ਨਾ, ਜਦੋਂ ਹਵਾ ਚੱਲਦੀ ਹੈ, ਤਾਂ ਆਪਣਾ ਘਰ ਵੀ ਵਿੱਚ ਅੱਗ ਲੱਗ ਸਕਦੀ ਹੈ, ਠੀਕ ਹੈ ਜੀ। ਤਾਂ ਕਰਕੇ ਤੁਸੀਂ ਹੁਣ ਜੇ ਉਹਦਾ ਸਾਥ ਦਓਗੇ, ਠੀਕ ਆ, ਤਾਂ ਅਗਾਂਹ ਨੂੰ ਅੱਗੇ ਤੁਹਾਨੂੰ ਕੋਈ ਪ੍ਰੋਬਲਮ ਹੋ ਗਈ ਤਾਂ ਉਹ ਤੁਹਾਨੂੰ ਤੁਹਾਡਾ ਸਾਥ ਦਊਗਾ ਪੱਕਾ ਜੀ, ਇਹ ਮੇਰੀ ਗਰੰਟੀ ਹੈ ਜੀ। ਇਹ ਬੰਦਾ ਯਾਰੀ ਨਿਭਾਉਣੇ ਵਿੱਚ ਬਲੀਵ ਕਰਦਾ ਵੀਰੇ, ਵੀ ਇੱਕ ਵਾਰ ਜੇ ਮੈਨੂੰ ਕਿਸੇ ਨੇ ਯਾਰੀ ਵਾਸਤੇ ਕੁਝ ਕਰਤਾ ਨਾ, ਉਹਦੇ ਵਾਸਤੇ ਜਾਨ ਵੀ ਹਾਜ਼ਰ ਆ ਫਿਰ, ਠੀਕ ਹੈ ਜੀ। ਘਰ ਦਾ ਕੰਮ ਵੀ ਚਲੋ ਹੁਣ ਵਿੱਚੇ ਥੋੜ੍ਹਾ ਬਹੁਤਾ ਰਹਿ ਗਿਆ, ਠੀਕ ਹੈ ਜੀ। ਹੁਣ ਕਿਆ ਜੀ, ਇੱਕ ਕੁੜੀ, ਇੱਕ ਇੱਕ ਮੁੰਡਾ ਜੀ ਮਾਮਾ ਜੀ ਦਾ, ਇੱਕ ਵਾਈਫ ਆ, ਠੀਕ ਆ। ਸਾਰਾ ਕੰਮ ਮਾਮਾ ਜੀ ਨੇ ਆਪੇ ਕਰਿਆ, ਠੀਕ ਹੈ। ਜਾਨ ਮਾਲ ਬਾਈ ਨੇ ਆਪ ਸਾਰਾ ਕੰਮ ਆਪ ਕਰਿਆ ਉਹਨਾਂ ਨੇ, ਇਕੱਲੀ ਇਕੱਲੀ ਚੀਜ਼, ਇਕੱਲੀ ਇਕੱਲੀ ਜਿਹੜੀ ਚੀਜ਼ ਲੈ ਕੇ ਆਉਣੀ ਸੀ ਮਿਸਤਰੀਆਂ ਨਾਲ, ਠੀਕ ਆ, ਪਲੰਬਰ ਹੋ ਗਏ, ਇਲੈਕਟ੍ਰੀਸ਼ਨ ਹੋ ਗਏ, ਸਾਰਿਆਂ ਨਾਲ ਕੋਆਰਡੀਨੇਟ ਕਰਕੇ ਬਹੁਤ ਵਧੀਆ ਕੰਮ ਚੱਲ ਰਿਹਾ ਸੀਗਾ। ਬਟ ਹੁਣ ਉਹ ਜੇਲ੍ਹ ਵਿੱਚ ਆ, ਠੀਕ ਆ, ਅਤੇ ਉਨਾ ਹੀ ਕੰਮ ਦੀ ਸਪੀਡ ਬਹੁਤ ਘੱਟ ਗਈ। ਉਹਨਾਂ ਨੇ ਕਿਹਾ ਸੀਗਾ, ਉਹਨਾਂ ਦਾ ਏਮ ਸੀਗਾ ਕਿ ਦੀਵਾਲੀ ਨੂੰ ਹੈ ਨਾ ਵੀ ਉੱਥੇ ਆਪਾਂ ਬਦਲਾਂਗੇ ਨਾ ਘਰ ਹੈ ਨਾ, ਵੀ ਦੀਵਾਲੀ ਤੱਕ ਐਨ ਓਕੇ ਰਿਪੋਰਟ ਹੋ ਜਾਊਗਾ, ਠੀਕ ਆ, ਬਿਲਕੁਲ ਸਹੀ। ਬਟ ਹੁਣ ਜਿੱਦਾਂ ਕੇਸ ਜਿਹਾ ਪਿਆ ਏ, ਇਹਦਾ ਮੈਨੂੰ ਐਂ ਲੱਗਦਾ ਰੱਬ ਸੁੱਖ ਰੱਖੇ ਬਾਬੇ, ਕਰਾ ਦੂ ਯਾਰ ਉਹਦਾ ਕੰਮ ਯਾਰ, ਠੀਕ ਹੈ ਨਾ। ਕਈ ਲੋਕ ਕਹਿੰਦੇ ਆ ਵੀ ਉਹਨੇ ਕੋਠੀ ਪਾ ਲਈ ਜੀ ਐਡੀ ਬੜੀ, ਤੁਸੀਂ ਆਹ ਵੀ ਤਾਂ ਦੇਖੋ ਯਾਰ, ਉਹਨੇ ਯਾਰ ਕਿੰਨੇ ਦਿਨ, ਕਿੰਨੇ ਪੰਦਰਾਂ ਸਾਲ ਮਿਹਨਤ ਕਰੀ ਹੈ ਯਾਰ, ਪੰਦਰਾਂ ਸਾਲ। ਉਹ ਦੋ ਕਮਰੇ ਹੁੰਦੇ ਸੀਗੇ, ਠੀਕ ਹੈ ਜੀ, ਉਹਨਾਂ ਦਾ ਜੇ ਪ ਪ ਪੁਰਾਣਾ ਘਰ ਆ, ਠੀਕ ਹੈ, ਦੋ ਕਮਰੇ ਹੁੰਦੇ ਸੀਗੇ। ਇਹ ਦੋ ਭਾਈ ਆ ਜੀ, ਠੀਕ ਹੈ, ਇੱਕ ਮਾਮਾ ਜੀ ਆਪਣੇ ਉੱਥੇ ਰਹਿੰਦੇ ਆ, ਜੀਰਕਪੁਰ ਰਹਿੰਦੇ ਆ, ਠੀਕ ਹੈ ਜੀ। ਬਾਅਦ ਵਿੱਚ ਉਹਨਾਂ ਨੇ ਕਰ ਕਰ ਲਿਆ ਸੀਗਾ ਚੇਂਜ। ਕਿੰਨਾ ਬੰਦੇ ਨੇ ਯਾਰ ਸਬਰ ਰੱਖਿਆ ਯਾਰ, ਠੀਕ ਨਹੀਂ। ਹੁਣ ਉਹ ਕਹਿੰਦਾ ਹੁੰਦਾ ਸੀਗਾ, ਅਸੀਂ ਵੀ ਬਥੇਰਾ ਕਿਹਾ ਮਾਮਾ ਜੀ ਤੁਸੀਂ ਘਰ ਪਾ ਲਓ, ਕਹਿੰਦਾ ਘਰ ਤਾਂ ਪਾਉਂਗੇ, ਠੀਕ ਆ, ਵੀ ਹੁਣ ਤੁਹਾਨੂੰ ਪਤਾ ਵੀ ਘਰ ਇੱਕ ਵਾਰੀ ਉਹ ਪੈਂਦਾ, ਇਹ ਵਾਰ ਵਾਰ ਨਹੀਂ ਪੈਂਦਾ। ਇੱਕ ਬੰਦਾ ਆਪਣੀ ਜ਼ਿੰਦਗੀ 'ਚ ਇੱਕ ਵਾਰ ਘਰ ਪਾ ਸਕਦਾ ਜੀ, ਇਹ ਤੁਹਾਨੂੰ ਵੀ ਪਤਾ, ਇਹ ਪ੍ਰੈਕਟੀਕਲ ਹੈ ਜੀ, ਮਿਡਲ ਕਲਾਸ ਦੀ ਸ ਸੱਚਾਈ ਹੈ ਇਹ, ਠੀਕ ਆ। ਉਹ ਘਰ ਜਿਹੜਾ ਆਪਾਂ ਪਾ ਦਿੰਦੇ ਹਾਂ, ਘੱਟੋ ਘੱਟ ਚਾਲੀ ਪੰਤਾਲੀ ਸਾਲ ਚੱਲਦਾ ਹੈ ਉਹ, ਠੀਕ ਹੈ ਜੀ। ਤਾਂ ਫਿਰ ਹੁਣ ਤਾਂ ਬਸ ਆਈਂ ਆ ਜੀ, ਅਗਲੇ ਨੇ ਮਿਹਨਤ ਕਰੀ ਸੀਗੀ, ਠੀਕ ਆ, ਘਰ ਲੱਗਿਆ ਵਾ ਸੀਗਾ ਬਣਾਉਣ ਆਪਣਾ ਡਰੀਮ ਹਾਊਸ, ਬਟ ਵਿੱਚੇ ਹੀ ਸਭ ਕੁਝ ਹੋ ਗਿਆ। ਚਲੋ ਰੱਬ ਰੱਖੇ ਸੁੱਖ, ਤੇਈ ਤਰੀਕ ਨੂੰ ਬਸ ਬੇਲ ਮਿਲ ਜਾਵੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ। ਬਾਕੀ ਨਾਲ ਖੜ੍ਹੇ ਆ ਜੀ ਸ਼ਬਦ ਅੰਦਰ, ਬਾਕੀ ਨਾਲ ਖੜ੍ਹੇ ਆ ਜੀ, ਠੀਕ ਆ। ਔਖੇ ਟਾਈਮ 'ਚ ਵੀ ਨਾਲ ਖੜੂਗੇ ਅਤੇ ਸੌਖੇ ਟਾਈਮ 'ਚ ਵੀ ਨਾਲ ਖੜੂਗੇ। ਆਪਣੇ ਤਾਂ ਇੱਥੇ ਦੇ ਸਿਰਫ ਪੰਜ ਦਸ ਪੰਜ ਦਸ ਪੰਦਰਾਂ ਮਿੰਟ ਦਾ ਰਸਤਾ ਏ, ਠੀਕ ਆ, ਕੋਰਟ ਦਾ। ਤੇਈ ਤਰੀਕ ਨੂੰ ਬਾਈ ਹੁੰਮ ਹੁਮਾ ਕੇ ਪਹੁੰਚੋ ਯਾਰ, ਠੀਕ ਆ। ਅੱਜ ਜਦੋਂ ਅੱਜ ਆਪਾਂ ਮਿਲਣ ਗਏ ਆ, ਠੀਕ ਆ, ਬੰਦੇ ਦੇ ਮੂੰਹ 'ਤੇ ਭੋਰਾ ਵੀ ਸ਼ਿਕਨ ਨਹੀਂ ਯਾਰ, ਫਿਰ ਵੀ ਹੱਸਦੇ ਦਾ ਹੱਸਦਾ, ਦੇਖ ਲਓ। ਉਹਨੇ ਵੀ ਮੈਨੂੰ ਆਹੀ ਗੱਲ ਕਹੀ ਤੀ ਨਾ, ਕਹਿੰਦਾ ਲਾਲੀ ਸੱਚਾਈ ਸੱਚ ਛੁਪਦਾ ਨਹੀਂ ਹੈਗਾ, ਠੀਕ ਆ। ਵੀ ਇਹਨਾਂ ਨੇ ਮੈਨੂੰ ਬਹੁਤ ਉਹ ਕਰਿਆ, ਮੇਰੀ ਮਿੱਟੀ ਕੁੱਟੀ ਹੈ, ਠੀਕ ਹੈ, ਐਂ ਕਰਿਆ ਏ, ਮੈਨੂੰ ਦੇਸ਼ ਦਰੋਹੀ ਬਣਾ ਤਿਆ, ਠੀਕ ਆ। ਕਹਿੰਦਾ ਚੰਦ ਪੈਸਿਆਂ ਲਈ ਯਾਰ ਮੈਂ ਦੇਸ਼ ਨੂੰ ਵੇਚ ਦੂੰਗਾ ਆਪਣੇ ਨੂੰ ਯਾਰ, ਠੀਕ ਹੈ ਨਾ ਜੀ। ਇਹ ਗੱਲਾਂ ਉਹਨਾਂ ਦੇ ਮੂੰਹ 'ਤੇ ਆਇਆ। ਹੁਣ ਆਪਾਂ ਉਹ ਉਹ ਨਹੀਂ ਗੱਲ ਕਰਦੇ ਵੀ ਜਿਹੜੇ ਮੀਡੀਆ ਵਿੱਚ ਸੀਗਾ ਵੀ ਇੱਕ ਸੌ ਚਾਲੀ ਕੰਟੈਕਟ ਮਿਲ ਗਏ ਜੀ, ਇਹਦੇ ਨਾਲ ਗੱਲਬਾਤ ਆ, ਇੰਟਰਨੈਸ਼ਨਲ ਮਨੀ ਆਉਂਦੀ ਸੀਗੀ, ਇਹ ਆਉਂਦੀ ਸੀਗੀ। ਅੱਜ ਆਪਾਂ ਗੱਲ ਕਰਕੇ ਆਏ ਹਾਂ, ਠੀਕ ਆ, ਅਤੇ ਆਪਾਂ ਨੇ ਜਿਹੜੀ ਗੱਲ ਹੈਗੀ ਆ ਸਰੇਆਮ ਉਹਨਾਂ ਨੇ ਦੱਸੀ ਆ ਅਤੇ ਉੱਕਣ ਹੀ ਆਪਾਂ ਤੁਹਾਨੂੰ ਦੱਸ ਰਹੇ ਹਾਂ, ਠੀਕ ਹੈ ਜੀ। ਉਹਨਾਂ ਨੇ ਕਿਹਾ ਸੀਗਾ ਵੀ ਜਿਹੜੇ ਐਕਟਰ ਵਗੈਰਾ ਜਾਂਦੇ ਆ, ਠੀਕ ਆ, ਉਹਨਾਂ ਨੂੰ ਵੀ ਨਾਸਰ ਢਿੱਲੋਂ ਮਿਲਦਾ ਏ, ਸਿਰਫ ਮੇਰੇ ਨਾਲ ਹੀ ਕਿਆ ਚੱਕਰ ਹੋ ਗਿਆ। ਇਹ ਗੱਲ ਗੌਰ ਕਰਨ ਵਾਲੀ ਹੈ ਜੀ। ਜਿੰਨੇ ਵੀ ਆਪਣੇ ਇੱਥੇ ਦੇ ਆਰਟਿਸਟ ਜਾਂਦੇ ਨਾ ਪਾਕਿਸਤਾਨ, ਨਾਸਰ ਢਿੱਲੋਂ ਉਹਨਾਂ ਨੂੰ ਏਅਰਪੋਰਟ ਤੋਂ ਪਿਕ ਕਰਦਾ ਅਤੇ ਜਿਹੜੀ ਜਿਹੜੀ ਜਗ੍ਹਾ ਉਹਨਾਂ ਨੇ ਘੁੰਮਣੀ ਹੁੰਦੀ ਆ, ਲਾਹੌਰ ਹੋ ਗਿਆ, ਠੀਕ ਆ, ਜਾਂ ਕੋਈ ਹੋਰ ਹੋ ਗਿਆ, ਗੁਰਦੁਆਰੇ ਹੋ ਗਏ, ਠੀਕ ਆ, ਉਹ ਘੁਮਾਉਂਦਾ ਏ, ਠੀਕ ਆ। ਇਕੱਲਾ ਜਾਨ ਮਾਲ ਨੂੰ ਨਹੀਂ ਮਿਲਿਆ ਉਹ, ਉਹ ਸਾਰਿਆਂ ਨੂੰ ਮਿਲਦਾ ਏ। ਮਤਲਬ ਮਿੱਟੀ ਕਿਹਦੀ ਕੁੱਟੋਗੀ? ਜਾਨ ਮਾਲ ਦੀ। ਅਤੇ ਇਹ ਤਾਂ ਗੱਲ ਬਹੁਤ ਗਲਤ ਹੋ ਗਈ ਯਾਰ। ਚਲੋ ਪਤਾ ਕਿ ਇੱਜ਼ਤ ਬਣਾਏ ਨੂੰ ਨਾ ਪੂਰੀ ਉਮਰ ਲੰਘ ਜਾਂਦੀ ਯਾਰ, ਠੀਕ ਹੈ, ਅਰ ਪਰ ਜਦ ਜਾਂਦੀ ਆ ਇੱਕ ਸਕਿੰਟ ਦੇ ਅੰਦਰ ਅੰਦਰ। ਪੰਦਰਾਂ ਸਾਲ ਮਿਹਨਤ ਕਰੀ ਹੈ, ਠੀਕ ਆ, ਇੰਨਾ ਸ਼ੁਕਰ ਚੈਨਲ ਨਹੀਂ ਬੰਦ ਕਰਤੇ ਮੈਂ ਤਾਂ ਆਹੀ ਯਾਰ ਸ਼ੁਕਰੀਆ ਅਦਾ ਹੈ, ਠੀਕ ਆ, ਕਿਉਂਕਿ ਮੇਰਾ ਯਾਰ ਅੱਠ ਮਹੀਨੇ ਦਾ ਚੈਨਲ ਸੀਗਾ, ਮੈਨੂੰ ਇੰਨਾ ਬੁਰਾ ਲੱਗਦਾ ਨਾ ਰੋਜ਼ ਸਵੇਰੇ ਉੱਠ ਕੇ ਜਦ ਮੈਂ ਦੇਖਦਾ। ਪਹਿਲਾਂ ਕਿਆ ਹੁੰਦਾ ਸੀਗਾ, ਸਵੇਰੇ ਉੱਠ ਕੇ ਮੈਂ ਦੇਖਿਆ ਕਰਦਾ ਸੀਗਾ ਵੀ ਕਿਹਨਾਂ ਕਿਹਨਾਂ ਨੇ ਕਮੈਂਟ ਕਰੇ ਆ, ਕਿੰਨੇ ਵਿਊ ਹੋ ਗਏ, ਠੀਕ ਹੈ ਜੀ। ਇਸ ਵਾਰ ਤਾਂ ਬਸ ਬਹੁਤ ਔਖਾ ਲੱਗਦਾ ਬਈ ਯਾਰ, ਠੀਕ ਹੈ ਨੀ। ਮੇਰੀ ਤਾਂ ਸਿਰਫ ਅੱਠ ਮਹੀਨਿਆਂ ਦੀ ਮਿਹਨਤ ਆ, ਉਹਨਾਂ ਦੀ ਬਈ ਪੰਦਰਾਂ ਸਾਲ ਸੋਲਾਂ ਸਾਲ ਦੀ ਮਿਹਨਤ ਆ ਵੀਰ। ਦੋ ਹਜ਼ਾਰ ਅੱਠ ਵਿੱਚ ਪਤਾ ਨਹੀਂ ਦੋ ਹਜ਼ਾਰ ਨੌ ਵਿੱਚ ਉਹਨਾਂ ਨੇ ਚੈਨਲ ਬਣਾਇਆ ਸੀਗਾ ਆਪਣਾ ਜੀ। ਜਦ ਉਸ ਟਾਈਮ ਜੇ ਕਿਸੇ ਨੂੰ ਨੈੱਟ ਦਾ ਨਹੀਂ ਪਤਾ ਹੋਇਆ ਕਰਦਾ ਸੀਗਾ ਵੀ ਨੈੱਟ ਹੁੰਦਾ ਕੀ ਆ, ਠੀਕ ਹੈ ਨਾ, ਉਹ ਟਾਈਮਾਂ ਵਿੱਚ ਝੰਡੇ ਗੱਡੇ ਹੋਏ ਆ ਬਾਈ ਨੇ।
ਚਲੋ ਜੀ, ਤੁਸੀਂ ਵੀ ਆਪਣਾ ਹੁਣ ਪ੍ਰਾਰਥਨਾ ਕਰਿਓ, ਠੀਕ ਆ, ਪ੍ਰੇਅਰ ਕਰਿਓ ਆਪਣੇ ਜਾਨ ਮਾਲ ਵਾਸਤੇ, ਠੀਕ ਆ। ਤੀਹ ਤਰੀਕ ਨੂੰ ਹੁੰਮ ਹੁਮਾ ਕੇ ਪੁੱਜਣ ਦੀ ਕਿਰਪਾਲਤਾ ਕਰਨੀ ਜੀ, ਠੀਕ ਹੈ ਜੀ। ਅਤੇ ਆਪਾਂ ਬਿਲਕੁਲ ਸਹੀ ਹਾਂ। ਆਪਣੀ ਗੱਲ ਹੋਈ ਆ ਮਾਮਾ ਜੀ ਨਾਲ, ਉਹਨਾਂ ਨੇ ਕਿਹਾ ਵੀ ਆਪਾਂ ਬਿਲਕੁਲ ਨਿਰਦੋਸ਼ ਹਾਂ, ਠੀਕ ਆ। ਆਪਾਂ ਫਿਰ ਉਹਨਾਂ ਨਾਲ ਛਾਤੀ ਨਾਲ ਛਾਤੀ ਜੋੜ ਕੇ ਖੜ੍ਹੇ ਹਾਂ, ਠੀਕ ਹੈ ਜੀ। ਚਲੋ ਜੀ, ਕਰਿਓ ਸਪੋਰਟ ਅਤੇ ਆਪਣਾ ਚੈਨਲ ਸਬਸਕ੍ਰਾਈਬ ਅਤੇ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਰ, ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜਿੱਦਾਂ ਕਿ ਤੁਸੀਂ ਮੈਨੂੰ ਪਹਿਲਾਂ ਪਿਆਰ ਦਿੱਤਾ ਏ, ਠੀਕ ਆ, ਮੇਰਾ ਇੰਨਾ ਵਧੀਆ ਚੈਨਲ ਗਰੋਥ ਹੋ ਗਿਆ ਸੀਗਾ, ਇਸ ਵਾਰ ਵੀ ਤੁਸੀਂ ਉਹ ਮੈਨੂੰ ਪਿਆਰ ਦੇਣਾ ਮੇਰੇ ਵੀਰ, ਠੀਕ ਹੈ ਜੀ। ਮੈਂ ਸਿਰਫ ਤੁਹਾਡੇ 'ਤੇ ਛੱਡਤਾ ਮੈਂ, ਔਰ ਜਿਹੜੀ ਵੀਡੀਓ ਹੋਇਆ ਕਰੂੰਗੀ ਆਪਾਂ ਸਾਹਮਣੇ ਲੈ ਕੇ ਆਇਆ ਕਰੂੰਗੇ ਯਾਰ, ਠੀਕ ਆ। ਇਸ ਟਾਈਮ ਹੁਣ ਮੇਰੇ ਚੈਨਲ ਦਾ ਨਾਮ ਹੈਗਾ ਏ ਫਲੋਪ ਰੋਸਟਡ Lali Ballo Majra, ਠੀਕ ਹੈ ਜੀ। ਸਾਰਿਆਂ ਨੇ ਜਾ ਕੇ ਸਬਸਕ੍ਰਾਈਬ ਕਰਨਾ ਹੈ। ਧੰਨਵਾਦ ਜੀ ਤੁਹਾਡਾ, ਲਵ you.